ਅਮੁੱਲ ਗੁਣ ਅਮੁੱਲ ਵਾਪਾਰ। ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਅਮੁੱਲ ਆਵੈ ਅਮੁੱਲ ਲੈ ਜਾਹਿ। ਅਮੁੱਲ ਭਾਇ ਅਮੁੱਲਾ ਸਮਾਇ। ਅਮੁੱਲ ਧਰਮੁ ਅਮੁੱਲ ਦੀਬਾਣੁ। ਅਮੁੱਲ ਤੁਲੁ ਅਮੁੱਲ ਪਰਵਾਣੁ। ਅਮੁੱਲ ਬਖਸੀਸ ਅਮੁੱਲ ਨੀਸਾਣੁ। ਅਮੁੱਲ ਕਰਮੁ ਅਮੁੱਲ ਫੁਰਮਾਣੁ। ਅਮੁੱਲੋ ਅਮੁੱਲ ਆਖਿਆ ਨਾ ਜਾਇ। ਆਖਿ ਆਖਿ ਰਹੇ ਲਿਵ ਲਾਇ। ਆਖੇ ਵੇਦ ਪਾਠ ਪੁਰਾਣ। ਆਖੇ ਪੜੇ ਕਰੇ ਵਖਿਆਨ। ਆਖੇ ਬਰਮੇ ਆਖੇ ਇੰਦ। ਆਖੇ ਗੋਪੀ ਤੈ ਗੋਵਿੰਦ। ਆਖੇ ਈਸਰ ਆਖੇ ਸਿੱਧ। ਆਖੇ ਕੇਤੇ ਕੀਤੇ ਬੁੱਧ। ਆਖੇ ਦਾਨਵ ਆਖੇ ਦੇਵ। ਆਖੇ ਸੁਰ ਨਰ ਮੁਨਿ ਜਨ ਸੇਵ। ਕੇਤੇ ਆਖੇ ਆਖਣ ਪਾਇ। ਕੇਤੇ ਕਹਿ ਕਹਿ ਉਠ ਉਠ ਜਾਇ। ਏਤੇ ਕੀਤੇ ਹੋਰ ਕਰੇ। ਤਾ ਆਖ ਨ ਸਕੈ ਕੇਈ ਕੇਇ। ਜੇਵਡ ਭਾਵੈ ਤੇਵਡ ਹੋਇ। ਨਾਨਕ ਜਾਣੈ ਸਾਚਾ ਸੋਇ। ਜੇ ਕੋ ਆਖੈ ਬੋਲ ਵਿਗਾੜ। ਤਾਂ ਲਿਖੀਏ ਸਿਰ ਗਾਵਾਰਾਂ ਗਾਵਾਰ।
ਉਹ ਬੇਅੰਤ ਹੈ, ਅਨੰਤ ਹੈ। ਲੜੀਵਾਰ ਪੌੜੀਆਂ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਦਾ ਕਥਨ ਕਰੀ ਜਾਂਦੇ ਨੇ। ਵਾਕਈ ਉਸ ਦੀਆਂ ਅਨੰਤ ਮਹਿਮਾ, ਅਨੰਤ ਗੁਣਾਂ ਦੇ ਚੋਂ ਇਹ ਇੱਕ ਗੁਣ ਹੈ ਕਿ ਉਹ ਅਨੰਤ ਹੈ, ਮਹਾਨ ਹੈ, ਬੇਅੰਤ ਹੈ। ਇਸੇ ਨੂੰ ਦੂਸਰਾ ਰੂਪ ਦੇ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪੌੜੀ ਵਿੱਚ ਇੰਜ ਬਿਆਨ ਕਰਦੇ ਨੇ, ਅਮੁੱਲ ਗੁਣ ਅਮੁੱਲ ਵਾਪਾਰ।
ਉਸ ਪਰਿਪੂਰਨ ਪ੍ਰਮਾਤਮਾ ਦੇ ਜੋ ਗੁਣ ਨੇ, ਅਮੁੱਲ ਨੇ, ਕੀਮਤ ਨਹੀਂ ਪਾਈ ਜਾ ਸਕਦੀ। ਕੀਮਤ ਪਾਏ ਨ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਕੀਮਤ ਨਹੀਂ ਪਾਈ ਜਾ ਸਕਦੀ, ਮਿੱਥ ਕੋਈ ਅੰਦਾਜ਼ਾ ਨਹੀਂ ਲਾ ਸਕਦਾ ਤੂੰ ਕਿੰਨਾ ਕੁ ਹੈ। ਉਹਦੇ ਗੁਣ ਅਨੰਤ ਨੇ, ਅਨੰਤ ਨੇ। ਅਮੁੱਲ ਵਾਪਾਰ, ਪਰ ਉਹਨਾਂ ਗੁਣਾਂ ਦਾ ਜੋ ਵਪਾਰ ਕਰਨ ਵਾਲੇ ਨੇ, ਉਹਨਾਂ ਗੁਣਾਂ ਦਾ ਜੋ ਵਪਾਰ ਹੈ, ਉਹ ਵਪਾਰ ਵੀ ਬੜਾ ਮਹਾਨ ਹੈ। ਔਰ ਉਹਨਾਂ ਗੁਣਾਂ ਦਾ ਜੋ ਵਪਾਰ ਹੈ, ਉਹ ਕਿੱਥੇ ਹੁੰਦਾ ਹੈ? ਸਤਸੰਗ। ਸਤਸੰਗ ਵੀ ਮਹਾਨ ਹੈ। ਪਰਮਾਤਮਾ ਮਹਾਨ ਹੈ, ਸਤਸੰਗ ਵੀ ਮਹਾਨ ਹੈ। ਸਤਸੰਗ ਉਸ ਦੇ ਗੁਣਾਂ ਦਾ ਵਪਾਰ ਹੈ, ਇੱਕ ਮੰਡੀ ਹੈ, ਇੱਕ ਮਾਰਕੀਟ ਹੈ, ਜਿਸ ਮੰਡੀ ਦੇ ਵਿੱਚ ਉਹ ਲੋਕ ਆਉਂਦੇ ਨੇ ਜੋ ਉਹਨਾਂ ਗੁਣਾਂ ਨੂੰ ਵਿਹਾਜਣਾ ਚਾਹੁੰਦੇ ਨੇ, ਲੈਣਾ ਚਾਹੁੰਦੇ ਨੇ, ਖਰੀਦਣਾ ਚਾਹੁੰਦੇ ਨੇ। ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਉਹ ਵਪਾਰੀ ਜੋ ਇਸ ਦਾ ਵਪਾਰ ਕਰਦੇ ਨੇ, ਔਰ ਇਸ ਵਪਾਰ ਦੀ ਪ੍ਰੇਰਣਾ ਸੁਖਮਨੀ ਸਾਹਿਬ ਦੀ ਬਾਣੀ ਦੇ ਰਾਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਿੰਦੇ ਨੇ। ਸਚ ਵਾਪਾਰ ਕਰੋ ਵਾਪਾਰੀ, ਦਰਗਹਿ ਨਿਬਹਿ ਖੇਪ ਤੁਮਾਰੀ। ਉਸ ਪਰਿਪੂਰਨ ਪ੍ਰਮਾਤਮਾ ਦੇ ਨਾਮ ਦਾ ਵਪਾਰ ਕਰੋ। ਔਰ ਇਸ ਵਪਾਰ ਦੇ ਵਿੱਚ ਇੱਕ ਨਿਰਾਲੀ ਖੇਡ ਹੈ। ਅਕਸਰ ਬਾਜ਼ਾਰ ਵਿੱਚ ਜੋ ਕੁਝ ਅਸੀਂ ਦਿੰਦੇ ਹਾਂ, ਵੱਧ ਦਿੰਦੇ ਹਾਂ, ਘੱਟ ਲੈਂਦੇ ਹਾਂ, ਆਖਰ ਉਸ ਦੇ ਵਿੱਚ ਦੇਣ ਵਾਲੇ ਦਾ ਕੁਛ ਨਾ ਕੁਛ ਮੁਨਾਫਾ ਹੈ, ਦੁਕਾਨਦਾਰ ਦਾ ਕੁਛ ਨਾ ਕੁਛ ਮੁਨਾਫਾ ਹੈ। ਜਿਤਨੇ ਦੀ ਉਸਨੇ ਚੀਜ਼ ਲਈ ਹੈ, ਉਤਨੇ ਦੀ ਉਹ ਨਹੀਂ ਦੇ ਸਕਦਾ। ਅਗਰ ਉਤਨੇ ਦੀ ਉਹ ਦੇਵੇ ਤਾਂ ਦੁਕਾਨਦਾਰੀ ਚੱਲ ਨਹੀਂ ਸਕਦੀ, ਬਾਜ਼ਾਰ ਚੱਲ ਨਹੀਂ ਸਕਦਾ। ਅਕਸਰ ਹਰ ਵਸਤੂ ਦੀ ਕੀਮਤ ਜੋ ਉਸ ਦੁਕਾਨਦਾਰ ਨੇ ਦਿੱਤੀ ਹੈ, ਉਸ ਤੋਂ ਗ੍ਰਾਹਕ ਨੂੰ ਵੱਧ ਦੇਣੀ ਪੈਂਦੀ ਹੈ, ਵਸਤੂ ਦੀ ਕੀਮਤ ਜ਼ਿਆਦਾ ਦੇਣੀ ਪੈਂਦੀ ਹੈ। ਬਾਜ਼ਾਰ ਦਾ ਧੰਦਾ ਇਸੇ ਤਰੀਕੇ ਨਾਲ ਚੱਲਦਾ ਹੈ। ਬਾਜ਼ਾਰ ਇਸੇ ਨੂੰ ਕਹਿੰਦੇ ਨੇ ਕਿ ਹਰ ਚੀਜ਼ ਸਾਨੂੰ ਚੀਜ਼ ਤੋਂ, ਉਹਦੀ ਹੋਂਦ ਤੋਂ ਮਹਿੰਗੀ ਲੈਣੀ ਪੈਂਦੀ ਹੈ। ਜਿਤਨੇ ਦੀ ਉਹ ਹੈ, ਮੁੱਲ ਉਸ ਦਾ ਵੱਧ ਦੇਣਾ ਪੈਂਦਾ ਹੈ।
ਪਰ ਪ੍ਰਮਾਤਮਾ ਮੁੱਲ ਤੇ ਅਸੀਂ ਦੇ ਹੀ ਨਹੀਂ ਸਕਦੇ। ਤਾਂ ਫਿਰ ਇਹ ਵਪਾਰ ਕਿਸ ਤਰ੍ਹਾਂ ਚੱਲਦਾ ਹੈ? ਇਹ ਤੁੱਛ ਦੇਈਏ ਤੇ ਮਹਾਨ ਮਿਲ ਜਾਂਦਾ ਹੈ। ਅੰਧੇਰਾ ਦੇਣ ਨਾਲ ਪ੍ਰਕਾਸ਼ ਮਿਲ ਜਾਂਦਾ ਹੈ। ਕੌਡੀਆਂ ਦੇਣ ਨਾਲ ਰਤਨ ਮਿਲ ਜਾਂਦੇ ਨੇ। ਵਿਕਾਰਾਂ ਦੇ ਨਾਲ ਭਰੀ ਹੋਈ ਬੁੱਧ ਅਰਪਣ ਕਰ ਦਈਏ, ਗੁਣਾਂ ਨਾਲ ਭਰਿਆ ਹੋਇਆ ਖਜ਼ਾਨਾ ਪ੍ਰਾਪਤ ਹੋ ਜਾਂਦਾ ਹੈ। ਹੰਕਾਰ ਭੇਟ ਕਰ ਦਈਏ, ਵਿਨਮਰਤਾ ਪ੍ਰਾਪਤ ਹੋ ਜਾਂਦੀ ਹੈ। ਲੋਭ ਭੇਟ ਕਰ ਦਈਏ, ਸਬਰ ਸੰਤੋਖ ਪ੍ਰਾਪਤ ਹੋ ਜਾਂਦਾ ਹੈ। ਮੋਹ ਭੇਟ ਕਰ ਦਈਏ, ਪ੍ਰੇਮ ਪ੍ਰਾਪਤ ਹੋ ਜਾਂਦਾ ਹੈ। ਕ੍ਰੋਧ ਭੇਟ ਕਰ ਦਈਏ, ਦਇਆ ਪ੍ਰਾਪਤ ਹੋ ਜਾਂਦੀ ਹੈ। ਇਸ ਤਰ੍ਹਾਂ ਅਸੀਮ ਕਾਮ ਭੇਟ ਕਰ ਦਈਏ ਤਾਂ ਸੀਲ ਸੰਜਮ ਸੀਮਤ ਦਾਇਰੇ ਦਾ ਪ੍ਰਾਪਤ ਹੋ ਜਾਂਦਾ ਹੈ। ਔਗੁਣਾਂ ਨੂੰ ਭੇਟ ਕਰੀਏ, ਗੁਣ ਪ੍ਰਾਪਤ ਹੁੰਦੇ ਨੇ। ਇਹ ਤੇ ਇਸ ਤਰ੍ਹਾਂ ਹੈ ਜਿਵੇਂ ਕੌਡੀਆਂ ਦੇਈਏ ਤੇ ਰਤਨ ਮਿਲ ਜਾਣ, ਰਤਨ ਮਿਲ ਜਾਣ। ਇਸ ਜੀਵਨ ਨੂੰ ਰਤਨ ਇਸ ਵਾਸਤੇ ਆਖਿਆ ਹੈ, ਹੈ ਤੇ ਇਹ ਕੌਡੀ, ਪਰ ਰਤਨਾਂ ਨੂੰ ਪ੍ਰਾਪਤ ਕਰ ਸਕਦਾ ਹੈ। ਪਰਮਾਤਮਾ ਦੀ ਐਸੀ ਬਖਸ਼ਿਸ਼ ਹੈ, ਪਰਮਾਤਮਾ ਦੀ ਐਸੀ ਰਹਿਮਤ ਹੈ। ਅਮੁੱਲ ਵਾਪਾਰੀਏ, ਉਹ ਵਪਾਰੀ, ਇਹਨਾਂ ਗੁਣਾਂ ਦੇ ਵਪਾਰ ਕਰਨ ਵਾਲੇ, ਵਿਹਾਜਣ ਵਾਲੇ, ਲੈਣ ਵਾਲੇ, ਮਹਾਰਾਜ ਕਹਿੰਦੇ ਨੇ ਉਹ ਵੀ ਧੰਨ ਨੇ, ਉਹ ਵੀ ਅਮੁੱਲ ਨੇ, ਉਹਨਾਂ ਦੀ ਵੀ ਕੀਮਤ ਨਹੀਂ ਪਾਈ ਜਾ ਸਕਦੀ। ਭਾਵ ਉਸ ਮਹਾਨ ਦਾ ਵਪਾਰ ਕਰਨ ਵਾਲਾ ਕੋਈ ਮਹਾਨ ਹੋਵੇਗਾ। ਸੀਮਤ ਸੋਚਣੀ ਰੱਖਣ ਵਾਲਾ ਉਸ ਮਾਰਗ ਤੇ ਚੱਲਦਾ ਹੀ ਨਹੀਂ। ਸਤਸੰਗ ਕਰ ਕਰਕੇ ਉਹਦੀ ਸੂਝ-ਬੂਝ ਇਤਨੀ ਵੱਧ ਗਈ ਹੈ ਕਿ ਉਹ ਹੁਣ ਰਤਨਾਂ ਦਾ ਵਪਾਰ ਪਿਆ ਕਰਦਾ ਹੈ। ਤਾਂ ਪਾਤਸ਼ਾਹ ਕਹਿੰਦੇ ਨੇ ਉਹ ਵਪਾਰੀਏ ਵੀ ਅਮੁੱਲ ਨੇ। ਅਮੁੱਲ ਭੰਡਾਰ, ਪਰਮਾਤਮਾ ਦੇ ਗੁਣਾਂ ਦੇ ਭੰਡਾਰੇ ਅਨੰਤ ਨੇ, ਅਨੰਤ ਨੇ। ਔਰ ਅਨੰਤ ਕਾਲ ਤੋਂ ਜੀਵਾਂ ਦੀ ਝੋਲੀ ਵਿੱਚ ਇਹ ਗੁਣਾਂ ਦੇ ਭੰਡਾਰੇ ਪਾਈ ਜਾ ਰਿਹਾ ਹੈ, ਦਾਤ ਵੰਡੀ ਜਾ ਰਿਹਾ ਹੈ। ਉਸ ਦਾ ਭੰਡਾਰਾ ਮੁੱਕਦਾ ਨਹੀਂ, ਖਤਮ ਨਹੀਂ ਹੁੰਦਾ। ਸ੍ਰਿਸ਼ਟੀ ਬਣਾਈ ਔਰ ਇੱਕੋ ਹੀ ਦਫਾ ਸ੍ਰਿਸ਼ਟੀ ਵਿੱਚ ਜੀਵਾਂ ਲਈ ਰਿਜ਼ਕ ਪਾ ਦਿੱਤਾ। ਜੋ ਕੁਛ ਪਾਇਆ ਸੋ ਏਕਾ ਵਾਰ। ਤੋ ਅਨੰਤ ਕਾਲ ਤੋਂ ਇਹ ਜੀਵ ਖਾ ਰਹੇ ਨੇ। ਧਰਤੀ ਨੇ ਅਜੇ ਵੀ ਨਾ ਨਹੀਂ ਕੀਤਾ ਕਿ ਜੀਵਾਂ ਲਈ ਮੇਰੇ ਕੋਲ ਅੰਨ ਧਨ ਨਹੀਂ, ਪਾਣੀ ਨਹੀਂ, ਸਭ ਕੁਝ ਬਹੁਤੋ ਬਹੁਤ ਉਪਾਇਆ, ਬਹੁਤ ਹੈ, ਬਹੁਤ ਹੈ। ਤੋ ਉਸ ਦੇ ਭੰਡਾਰੇ ਅਮੁੱਲ ਨੇ, ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਗੁਣਾਂ ਦਾ ਭੰਡਾਰਾ, ਦਾਤਾਂ ਦਾ ਭੰਡਾਰਾ ਉਸ ਦਾ ਕਿਤਨਾ ਕੁ ਵੱਡਾ ਹੈ। ਮਹਾਰਾਜ ਕਹਿੰਦੇ ਨੇ ਅਮੁੱਲ ਹੈ।
ਅਮੁੱਲ ਆਵੇ ਅਮੁੱਲ ਲੈ ਜਾਇ, ਅਮੁੱਲ ਭਾਇ ਅਮੁੱਲਾ ਸਮਾਇ। ਐਸੇ ਸਤਸੰਗੀਆਂ ਦਾ, ਜੋ ਸੱਚ ਦਾ ਵਪਾਰ ਕਰਦੇ ਨੇ, ਜਗਤ ਵਿੱਚ ਆਉਣਾ ਵੀ ਮਹਾਨ ਹੈ, ਕਿਉਂਕਿ ਇਸੇ ਲਈ ਉਹ ਆਵੰਦੇ ਨੇ। ਜਿਸ ਵਖਰ ਕੋ ਲੈਨ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਇਸੇ ਵਾਸਤੇ ਅਸੀਂ ਜਗਤ ਵਿੱਚ ਆਏ ਹਾਂ। ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹੀ ਤੇਰੀ ਬਰੀਆ, ਇਹੀ ਤੇਰੀ ਅਵਸਰ, ਇਹੀ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਬਾਕੀ ਜੋ ਪਸ਼ੂ ਨੇ, ਬਾਕੀ ਜਿਤਨਾ ਜੀਵਨ ਹੈ, ਉਹ ਇੰਦਰੀਆਂ ਦੇ ਰਸ ਵਿੱਚ ਜੀ ਰਿਹਾ ਹੈ, ਔਰ ਮਨੁੱਖ ਵੀ ਇਹਨਾਂ ਇੰਦਰੀਆਂ ਦੇ ਰਸ ਤੋਂ ਉੱਚਾ ਨਾ ਉੱਠ ਸਕੇ ਤਾਂ ਫਿਰ ਪਸ਼ੂ ਸਮਾਨ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਉਸ ਮਨੁੱਖ ਦਾ ਆਉਣਾ ਵੀ ਮਹਾਨ ਹੈ ਜਿਸ ਨੇ ਪ੍ਰਮਾਤਮਾ ਦੇ ਗੁਣਾਂ ਦਾ ਵਪਾਰ ਕੀਤਾ, ਖਰੀਦਦਾਰੀ ਕੀਤੀ, ਅਮੁੱਲ ਲੈ ਜਾਏ, ਔਰ ਇਹਨਾਂ ਗੁਣਾਂ ਨੂੰ ਨਾਲ ਲੈ ਕੇ ਜਦ ਸੰਸਾਰ ਤੋਂ ਰੁਖਸਤ ਹੁੰਦੇ ਨੇ, ਇਹ ਵਿਦਾਇਗੀ ਵੀ ਉਹਨਾਂ ਦੀ ਮਹਾਨ ਹੈ, ਇਹਨਾਂ ਦਾ ਜਾਣਾ ਵੀ ਮਹਾਨ ਹੈ, ਕਿਉਂਕਿ ਝੋਲੀ ਭਰੀ ਹੋਈ ਹੈ ਔਰ ਅਨੰਤ ਗੁਣ ਪ੍ਰਮਾਤਮਾ ਦੇ ਉਹਨਾਂ ਦੀ ਝੋਲੀ ਵਿੱਚ ਨੇ। ਅਮੁੱਲ ਭਾਏ ਅਮੁੱਲਾ ਸਮਾਏ। ਇਸ ਤਰ੍ਹਾਂ ਦੇ ਪੁਰਸ਼ ਜੋ ਪ੍ਰਮਾਤਮਾ ਨੂੰ ਭਾ ਜਾਂਦੇ ਨੇ, ਇਸ ਤਰ੍ਹਾਂ ਦੇ ਪੁਰਸ਼ ਜੋ ਪ੍ਰਮਾਤਮਾ ਦੇ ਭਾਣੇ ਦੇ ਵਿੱਚ ਰਹਿੰਦੇ ਨੇ, ਭਾਵਨਾ ਦੇ ਵਿੱਚ ਰਹਿੰਦੇ ਨੇ, ਮਹਾਰਾਜ ਕਹਿੰਦੇ ਨੇ ਉਹ ਵੀ ਅਮੁੱਲ ਨੇ, ਭਾਵ ਉਹ ਵੀ ਮਹਾਨ ਨੇ। ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿੰਨੇ ਕੁ ਨੇ, ਔਰ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਉਹ ਕਿਤਨੇ ਉੱਚੇ ਤੇ ਮਹਾਨ ਨੇ। ਅਮੁੱਲਾ ਸਮਾਏ, ਅਮੁੱਲ ਹੈ ਉਹਨਾਂ ਦਾ ਪ੍ਰਮਾਤਮਾ ਦੇ ਸਮਾ ਜਾਣਾ, ਲੀਨ ਹੋ ਜਾਣਾ। ਇਹ ਵੀ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਉਹ ਲੀਨ ਹੋ ਕੇ ਕਿੰਨੇ ਕੁ ਹੋ ਗਏ, ਉਹ ਲੀਨ ਹੋ ਕੇ ਕੀ ਕੁਝ ਪ੍ਰਾਪਤ ਕੀਤਾ ਉਹਨਾਂ ਨੇ। ਭਾਵ ਅੰਦਾਜ਼ੇ ਗਿਣਤੀ ਮਿਣਤੀ ਤੋਂ ਪਰੇ ਦੀ ਗੱਲ ਹੈ।
ਅਮੁੱਲ ਧਰਮ ਅਮੁੱਲ ਦੀਵਾਨ, ਅਮੁੱਲ ਤੁਲ ਅਮੁੱਲ ਪਰਵਾਣ।
ਉਸ ਦਾ ਦੀਵਾਨ, ਉਸ ਦੀ ਸਭਾ ਅਮੁੱਲ ਹੈ, ਔਰ ਉਸ ਦੀ ਸਭਾ ਵਿੱਚ ਜੋ ਧਰਮ ਹੈ, ਜੋ ਨਿਯਮ ਹੈ, ਮਰਿਆਦਾ ਹੈ ਜੀਵਾਂ ਦੇ ਕਰਮਾਂ ਨੂੰ ਵੇਖਣ ਦੀ, ਮਹਾਰਾਜ ਕਹਿੰਦੇ ਨੇ ਉਹ ਵੀ ਅਮੁੱਲ ਹੈ। ਅਮੁੱਲ ਤੁਲ ਅਮੁੱਲ ਪਰਵਾਨ। ਅਮੁੱਲ ਹੈ ਉਹ ਤਕੜੀ ਜਿਸ ਨਾਲ ਉਹ ਜੀਵਾਂ ਦੇ ਕਰਮਾਂ ਨੂੰ ਤੋਲਦਾ ਹੈ।
ਭਾਵ ਲੱਖਾਂ ਕਰੋੜਾਂ ਅਰਬਾਂ ਖਰਬਾਂ ਜੀਵ ਨੇ ਔਰ ਹਰ ਸਮੇਂ ਉਹ ਕਰਮਾਂ ਨੂੰ ਤੋਲ ਰਿਹਾ ਹੈ। ਕਿਤਨੀ ਵੱਡੀ ਤਕੜੀ ਹੋਵੇਗੀ, ਕਿਤਨਾ ਵੱਡਾ ਉਸ ਦਾ ਇਹ ਤੋਲ ਹੋਵੇਗਾ, ਇਹ ਪੈਮਾਨਾ ਉਸ ਦਾ ਕਿਤਨਾ ਕੁ ਵੱਡਾ ਹੋਵੇਗਾ, ਕੌਣ ਅੰਦਾਜ਼ਾ ਲਾਵੇ। ਤੋ ਸਾਹਿਬ ਕਹਿੰਦੇ ਨੇ, ਅਮੁੱਲ ਤੁਲ ਅਮੁੱਲ ਪਰਵਾਨ। ਔਰ ਉਸ ਤਕੜੀ ਦੁਆਰਾ ਜੋ ਤੋਲ ਤੇ ਪੂਰੇ ਉਤਰੇ, ਪਰਮਾਤਮਾ ਦੀ ਨਿਯਮਾਵਲੀ ਤੇ ਪੂਰੇ ਉਤਰੇ ਔਰ ਪਰਮਾਤਮਾ ਨੂੰ ਪ੍ਰਵਾਨ ਹੋ ਗਏ, ਮਹਾਰਾਜ ਕਹਿੰਦੇ ਨੇ ਉਹ ਵੀ ਅਮੁੱਲ ਨੇ। ਉਹਨਾਂ ਦਾ ਵੀ ਅੰਦਾਜ਼ਾ ਲਾ ਕੇ ਬਿਆਨ ਕਰਨਾ ਕਠਨ ਹੈ ਕਿ ਉਹ ਜੋ ਪ੍ਰਵਾਨ ਹੋਏ ਨੇ ਕਿਤਨੀ ਸਮਰੱਥਾ ਦੇ ਮਾਲਕ ਨੇ, ਕਿਤਨੀ ਮਹਾਨਤਾ ਦੇ ਮਾਲਕ ਨੇ। ਅਮੁੱਲ ਬਖਸ਼ੀਸ ਅਮੁੱਲ ਨੀਸਾਨ। ਉਹਨਾਂ ਦੇ ਉੱਤੇ ਜੋ ਬਖਸ਼ਿਸ਼ ਹੋ ਗਈ ਹੈ ਇਹ ਵੀ ਅਮੁੱਲ ਹੈ, ਤੇ ਬਖਸ਼ਿਸ਼ ਦਾ ਜੋ ਉਹਨਾਂ ਦੇ ਮਸਤਕ ਤੇ ਨਿਸ਼ਾਨ ਪੈ ਗਿਆ ਇਹ ਵੀ ਅਮੁੱਲ ਹੈ। ਦਰਅਸਲ ਮਨ ਖੁਸ਼ੀ ਦੇ ਚ ਹੈ, ਚਿਹਰਾ ਪ੍ਰਗਟ ਕਰਦਾ ਹੈ। ਮਨ ਗਮਗੀਨ ਹੈ, ਚਿਹਰਾ ਮਸਤਕ ਪ੍ਰਗਟ ਕਰਦਾ ਹੈ। ਹਿਰਦੇ ਵਿੱਚ ਪ੍ਰੇਮ ਹੈ, ਮਸਤਕ ਪ੍ਰਗਟ ਕਰਦਾ ਹੈ। ਹਿਰਦੇ ਵਿੱਚ ਨਫ਼ਰਤ ਹੈ, ਮਸਤਕ ਪ੍ਰਗਟ ਕਰਦਾ ਹੈ। ਪਰ ਹਿਰਦੇ ਵਿੱਚ ਦੈਵੀ ਗੁਣਾਂ ਦੀ ਛਾਪ ਲੱਗ ਗਈ ਹੈ, ਪਰਮਾਤਮਾ ਦੀ ਬਖਸ਼ਿਸ਼ ਹੋ ਗਈ ਹੈ, ਤੋ ਇਹ ਮਸਤਕ ਤੇ ਪ੍ਰਗਟ ਹੁੰਦੀ ਹੈ। ਗੁਜੜਾ ਲੱਧਮ ਲਾਲ ਮੱਥੇ ਹੀ ਪ੍ਰਗਟ ਥੀਆ। ਤੋ ਸਾਹਿਬ ਕਹਿੰਦੇ ਨੇ ਇਸ ਮਸਤਕ ਦੇ ਉੱਤੇ ਜੋ ਬਖਸ਼ਿਸ਼ ਦਾ ਨਿਸ਼ਾਨ ਪੈ ਜਾਂਦਾ ਹੈ ਉਹ ਵੀ ਅਮੁੱਲ ਹੈ। ਉਹਨੂੰ ਵੀ ਗਿਣਤੀ ਮਿਣਤੀ ਦੇ ਤੇ ਅੰਦਾਜ਼ੇ 'ਚ ਲਿਆਣਾ ਕਠਨ ਹੈ। ਅਮੁੱਲ ਕਰਮ ਅਮੁੱਲ ਫਰਮਾਨ। ਉਹਦੀ ਬਖਸ਼ਿਸ਼, ਉਹਦੀ ਰਹਿਮਤ ਵੀ ਅਮੁੱਲ ਹੈ ਔਰ ਅਮੁੱਲ ਹੈ ਉਸ ਦਾ ਫਰਮਾਨ, ਉਸ ਦਾ ਹੁਕਮ। ਭਾਵ ਉਸ ਦਾ ਹੁਕਮ ਵੀ ਇਤਨਾ ਅਜ਼ੀਮ ਹੈ, ਇਤਨਾ ਮਹਾਨ ਹੈ, ਉਹਨੂੰ ਪੂਰਨ ਤੌਰ ਤੇ ਸਮਝਣਾ ਕਠਨ ਹੈ। ਅਕਸਰ ਹੰਕਾਰੀਆਂ ਦੇ ਹੁਕਮ ਕਮਜ਼ੋਰਾਂ ਤੇ ਆਉਂਦੇ ਨੇ ਔਰ ਅਕਸਰ ਹੰਕਾਰੀਆਂ ਦੇ ਹੁਕਮ ਜਬਰਨ ਮਨਾਉਣ ਵਾਸਤੇ ਵੀ ਆਉਂਦੇ ਨੇ। ਪਰਮਾਤਮਾ ਦਾ ਹੁਕਮ ਐਸਾ ਹੈ, ਕੋਈ ਮੰਨੇ ਕੋਈ ਨਾ ਮੰਨੇ, ਉਸ ਦੀ ਮਰਜ਼ੀ ਹੈ। ਮਰਜ਼ੀ ਹੈ ਅੰਮ੍ਰਿਤ ਵੇਲੇ ਉੱਠੇ, ਜਪ ਕਰੇ, ਤਪ ਕਰੇ, ਇਹਦੀ ਮਰਜ਼ੀ ਹੈ, ਨਾ ਕਰੇ, ਇਹਦੀ ਮਰਜ਼ੀ ਹੈ। ਅੱਖਾਂ ਖੋਲ ਕੇ ਚਲੇਗਾ, ਸੂਰਜ ਦੀ ਰੋਸ਼ਨੀ ਸਹਾਇਕ ਬਣੇਗੀ। ਅੱਖਾਂ ਬੰਦ ਕਰਕੇ ਚਲੇਗਾ, ਸੂਰਜ ਦੀ ਰੋਸ਼ਨੀ ਤੋਂ ਲਾਭ ਨਹੀਂ ਉਠਾ ਸਕੇਗਾ। ਪਰ ਸੂਰਜ ਦੀ ਰੋਸ਼ਨੀ ਤੇ ਮੌਜੂਦ ਹੈ, ਪਰਮਾਤਮਾ ਦੀ ਬਖਸ਼ਿਸ਼ ਤੇ ਹੋ ਰਹੀ ਹੈ, ਹਰ ਵਕਤ ਜੋ ਹੈ ਹੋ ਰਹੀ ਹੈ। ਪਰ ਇਹ ਬਖਸ਼ਿਸ਼ ਦਾ ਪਾਤਰ ਬਣੇਗਾ ਤਾਂ ਠੋਕਰਾਂ ਤੋਂ ਬਚ ਜਾਏਗਾ, ਆਨੰਦ ਮਾਣੇਗਾ। ਔਰ ਜੇ ਨਿਯਮ ਨੂੰ ਨਹੀਂ ਮੰਨੇਗਾ, ਭਾਵ ਜੈਸੇ ਜੈਸੇ ਕਰਮ ਕਰਨ ਦੀ ਪ੍ਰੇਰਨਾ ਸਤਸੰਗ ਤੋਂ ਇਸ ਨੂੰ ਮਿਲੀ ਹੈ, ਸਤਪੁਰਸ਼ਾਂ ਤੋਂ ਇਸ ਨੂੰ ਮਿਲੀ ਹੈ, ਪਰਮਾਤਮਾ ਨੇ ਜੋ ਨਿਯਮ ਬਣਾਇਆ ਹੈ ਉਸ ਤਰ੍ਹਾਂ ਦੇ ਕਰਮ ਨਹੀਂ ਕਰੇਗਾ ਤਾਂ ਫਿਰ ਭਟਕੇਗਾ, ਠੋਕਰਾਂ ਖਾਏਗਾ। ਉਸ ਪਰਮਾਤਮਾ ਦਾ ਜੋ ਫਰਮਾਨ ਹੈ ਕਰਮਾਂ ਦੇ ਮੁਤਾਬਕ, ਮਹਾਰਾਜ ਕਹਿੰਦੇ ਨੇ ਉਹ ਵੀ ਅਮੁੱਲ ਹੈ, ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਅਮੁੱਲੋ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ। ਉਹ ਅਮੁੱਲ ਹੈ, ਉਹ ਅਮੁੱਲ ਹੈ, ਪਰ ਉਹ ਕਿੰਨਾ ਕੁ ਹੈ ਨਹੀਂ ਆਖਿਆ ਜਾ ਸਕਦਾ, ਨਹੀਂ ਆਖਿਆ ਜਾ ਸਕਦਾ। ਉਹਨੂੰ ਅਮੁੱਲ ਅਮੁੱਲ ਆਖਣ ਵਾਲੇ ਆਖਰ ਉਸ ਪਰਮਾਤਮਾ 'ਚ ਸਮਾ ਜਾਂਦੇ ਨੇ, ਲੀਨ ਹੋ ਜਾਂਦੇ ਨੇ। ਉਹਨੂੰ ਅਨੰਤ ਬੇਅੰਤ ਆਖਣ ਵਾਲੇ ਹੋਰ ਕੌਣ ਕੌਣ ਨੇ?
ਆਖੇ ਵੇਦ ਪਾਠ ਪੁਰਾਨ।
ਵੇਦ ਕਹਿ ਰਹੇ ਨੇ ਉਹ ਬੇਅੰਤ ਹੈ, ਬੇਅੰਤ ਹੈ, ਅਮੁੱਲ ਹੈ, ਅਮੁੱਲ ਹੈ। ਵੇਦਾਂ ਦਾ ਪਾਠ ਕਰਨ ਵਾਲੇ ਕਹਿ ਰਹੇ ਨੇ ਬੇਅੰਤ ਹੈ, ਬੇਅੰਤ ਹੈ। ਪੁਰਾਣ ਕਹਿ ਰਹੇ ਨੇ ਬੇਅੰਤ ਹੈ, ਬੇਅੰਤ ਹੈ। ਤੇ ਪੁਰਾਣਾਂ ਦਾ ਪਾਠ ਕਰਨ ਵਾਲੇ ਕਹਿ ਰਹੇ ਨੇ ਬੇਅੰਤ ਹੈ, ਬੇਅੰਤ ਹੈ।
ਆਖੇ ਪੜੇ ਕਰੇ ਵਿਖਿਆਨ।
ਜੋ ਇਹਨਾਂ ਧਰਮ ਗ੍ਰੰਥਾਂ ਨੂੰ ਪੜ੍ਹ ਕੇ ਵਿਆਖਿਆ ਕਰਦੇ ਨੇ ਉਹ ਵੀ ਕਹਿ ਰਹੇ ਨੇ ਅਮੁੱਲ ਹੈ, ਅਨੰਤ ਹੈ, ਬੇਅੰਤ ਹੈ।
ਆਖੇ ਬਰਮੇ
ਆਖੇ ਇੰਦਰ। ਬਰਮੇ ਜੈਸਾ ਵਿਚਾਰਕ, ਬਰਮੇ ਜੈਸਾ ਦਾਨਿਸ਼ਮੰਦ, ਬਰਮਾ ਜੈਸਾ ਚਤੁਰਮੁਖੀ, ਭਾਵ ਚਾਰੋਂ ਪਾਸਾਂ ਦੀ ਸੂਝ ਤੇ ਸਮਝ ਰੱਖਣ ਵਾਲਾ, ਹਰ ਦਿਸ਼ਾ ਦਾ ਬੋਧ ਰੱਖਣ ਵਾਲਾ, ਐਸਾ ਜੋ ਮਹਾਨ ਗਿਆਨੀ ਹੈ, ਮਹਾਰਾਜ ਕਹਿੰਦੇ ਨੇ ਉਹ ਵੀ ਕਹਿ ਰਿਹਾ ਹੈ ਅਮੁੱਲ ਹੈ, ਅਮੁੱਲ ਹੈ। ਸਵਰਗ ਦਾ ਦੇਵਤਾ ਇੰਦਰ, ਔਰ ਹਰ ਉਹ ਮਨੁੱਖ ਇੰਦਰ ਹੈ ਜਿਸ ਕੋਲ ਸਾਰੇ ਇੰਦਰੀਆਂ ਦਾ ਰਸ ਮੌਜੂਦ ਹੈ, ਬਹੁਤਾਤ ਵਿੱਚ ਮੌਜੂਦ ਹੈ ਔਰ ਉਹਨਾਂ ਦੇ ਵਿੱਚ ਜੀ ਰਿਹਾ ਹੈ। ਜੋ ਵੇਖਣ ਨੂੰ ਚਾਹੀਦਾ ਹੈ ਮੌਜੂਦ ਹੈ, ਜੋ ਸੁਣਨ ਨੂੰ ਚਾਹੀਦਾ ਹੈ ਮੌਜੂਦ ਹੈ, ਜੋ ਸੁੰਘਣ ਨੂੰ ਚਾਹੀਦਾ ਹੈ ਮੌਜੂਦ ਹੈ, ਜੋ ਖਾਣ ਨੂੰ ਚਾਹੀਦਾ ਹੈ ਮੌਜੂਦ ਹੈ, ਔਰ ਜੋ ਸਪਰਸ਼ ਕਰਨ ਨੂੰ ਚਾਹੀਦਾ ਹੈ ਮੌਜੂਦ ਹੈ, ਔਰ ਜੋ ਕੁਝ ਸਮਝਣ ਨੂੰ ਚਾਹੀਦਾ ਹੈ ਸਾਰੇ ਸਾਧਨ ਮੌਜੂਦ ਨੇ। ਇਸ ਤਰ੍ਹਾਂ ਦੇ ਪੁਰਸ਼ ਨੂੰ ਕਹਿੰਦੇ ਨੇ ਇਹ ਤੇ ਇੰਦਰ ਹੈ, ਇੰਦਰੀਆਂ ਦੇ ਰਸ ਦੇ ਵਿੱਚ ਜੀ ਰਿਹਾ ਹੈ ਔਰ ਇਸ ਦੇ ਕੋਲ ਬਹੁਤਾਤ ਵਿੱਚ ਇੰਦਰੀਆਂ ਦਾ ਰਸ ਮੌਜੂਦ ਹੈ। ਸਾਹਿਬ ਕਹਿੰਦੇ ਨੇ ਐਸੇ ਜਿਹੜੇ ਇੰਦਰ ਨੇ ਉਹ ਵੀ ਕਹਿ ਰਹੇ ਨੇ ਅਮੁੱਲ ਹੈ, ਅਮੁੱਲ ਹੈ। ਆਖੇ ਗੋਪੀ ਤੈ ਗੋਵਿੰਦ, ਕਹਿ ਰਿਹਾ ਹੈ ਅਮੁੱਲ ਗੋਵਿੰਦ, ਕ੍ਰਿਸ਼ਨ ਜੀ ਕਹਿ ਰਹੇ ਨੇ ਉਹ ਤੇ ਅਮੁੱਲ ਹੈ, ਪਰ ਉਹਨਾਂ ਦੀਆਂ ਗੋਪੀਆਂ ਵੀ, ਸਖੀਆਂ ਵੀ ਕਹਿ ਰਹੀਆਂ ਨੇ ਉਹ ਪਰਿਪੂਰਨ ਪ੍ਰਮਾਤਮਾ ਅਮੁੱਲ ਹੈ, ਅਮੁੱਲ ਹੈ।
ਆਖੇ ਈਸਰ ਆਖੇ ਸਿੱਧ, ਆਖੇ ਕੇਤੇ ਕੀਤੇ ਬੁੱਧ। ਈਸਰ, ਸ਼ਿਵ ਜੀ ਵੀ ਕਹਿ ਰਿਹਾ ਹੈ, ਉਹ ਅਮੁੱਲ ਹੈ, ਅਨੰਤ ਹੈ, ਬੇਅੰਤ ਹੈ। ਭਾਵੇਂ ਲੰਬੀ ਤਾੜੀ ਲਾਂਦਾ ਹੈ, ਲੰਬੀ ਸਮਾਧੀ ਲਾਂਦਾ ਹੈ ਔਰ ਇਤਨਾ ਗਹਿਰਾ ਲੀਨ ਹੋ ਜਾਂਦਾ ਹੈ ਕਿ ਉਸ ਦੀ ਲੀਨਤਾ ਦਾ ਅੰਤ ਨਹੀਂ ਪਾਇਆ ਜਾ ਸਕਦਾ, ਫਿਰ ਵੀ ਐਸਾ ਸ਼ਿਵ ਜੀ ਜੋ ਗਹਿਰੀ ਸਮਾਧੀ ਦੇ ਚ ਲੀਨ ਹੋ ਜਾਂਦਾ ਹੈ, ਉਹ ਵੀ ਆਖ ਰਿਹਾ ਹੈ, ਪਰਮਾਤਮਾ ਅਮੁੱਲ ਹੈ, ਅਮੁੱਲ ਹੈ, ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਔਰ ਤਰ੍ਹਾਂ ਤਰ੍ਹਾਂ ਦੀਆਂ ਜਿਨ੍ਹਾਂ ਨੇ ਸਿੱਧੀਆਂ ਪ੍ਰਾਪਤ ਕੀਤੀਆਂ ਨੇ, ਗੁਪਤ ਹੋ ਜਾਂਦੇ ਨੇ, ਪ੍ਰਗਟ ਹੋ ਜਾਂਦੇ ਨੇ, ਅਸਥੂਲ ਹੋ ਜਾਂਦੇ ਨੇ, ਸੂਖਸ਼ਮ ਹੋ ਜਾਂਦੇ ਨੇ, ਐਸੇ ਜੋ ਮਹਾਨ ਨੇ ਸਿੱਧ ਪੁਰਸ਼, ਉਹ ਵੀ ਕਹਿ ਰਹੇ ਨੇ ਪਰਮਾਤਮਾ ਅਮੁੱਲ ਹੈ, ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਆਖੇ ਕੇਤੇ ਕੀਤੇ ਬੁੱਧ। ਕਿਤਨੇ ਹੀ ਪਰਿਪੂਰਨ ਪਰਮਾਤਮਾ ਨੇ ਬੋਧ ਜੈਸੇ ਅਵਤਾਰ ਪੈਦਾ ਕੀਤੇ ਨੇ, ਮਹਾਤਮਾ ਬੁੱਧ ਜੈਸੇ ਪੈਦਾ ਕੀਤੇ ਨੇ, ਉਹ ਵੀ ਕਹਿੰਦੇ ਨੇ ਪ੍ਰਕਿਰਤੀ ਦਾ ਔਰ ਪ੍ਰਕਿਰਤੀ ਦੇ ਸਾਜਣਹਾਰ ਦਾ ਅਨੰਤ ਨਹੀਂ ਪਾਇਆ ਜਾ ਸਕਦਾ, ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਗਿਣਤੀ ਮਿਣਤੀ ਨਹੀਂ ਕੀਤੀ ਜਾ ਸਕਦੀ। ਆਖੇ ਦਾਨਵ ਆਖੇ ਦੇਵ, ਆਖੇ ਸੁਰ ਨਰ ਮੁਨਿ ਜਨ ਸੇਵ। ਦਾਨਵ ਜੋ ਮਾੜੀ ਸੋਚਣੀ ਵਾਲੇ ਨੇ, ਮਾੜੇ ਵਿਚਾਰਾਂ ਵਾਲੇ ਨੇ, ਮਾੜੀ ਜ਼ਿੰਦਗੀ ਬਤੀਤ ਕਰਦੇ ਨੇ, ਪਰ ਇਤਨਾ ਤੇ ਉਹ ਵੀ ਆਖਦੇ ਨੇ ਪਰਮਾਤਮਾ ਬੇਅੰਤ ਹੈ, ਪਰਮਾਤਮਾ ਬੇਅੰਤ ਹੈ, ਉਹਦਾ ਪਾਰ ਉਰਾਰ ਪਾਣਾ ਕਠਿਨ ਹੈ। ਦੇਵਤੇ ਵੀ ਆਖਦੇ ਨੇ, ਜਿਨ੍ਹਾਂ ਦਾ ਅੰਤਿਸ਼ਕਰਨ ਦਾ ਦੀਵਾ ਜਲ ਗਿਆ, ਸੂਝ ਸਮਝ ਦੀ ਬੱਤੀ ਜਿੱਥੇ ਜਲ ਗਈ ਏ, ਐਸੇ ਦੇਵਤੇ ਜਿਨ੍ਹਾਂ ਦੇ ਦੀਵੇ ਜਲ ਗਏ ਨੇ, ਉਹ ਰੋਸ਼ਨੀ ਦੇ ਵਿੱਚ, ਗਿਆਨ ਦੀ ਰੋਸ਼ਨੀ ਦੇ ਵਿੱਚ ਕਹਿ ਰਹੇ ਨੇ ਪਰਮਾਤਮਾ ਅਮੁੱਲ ਹੈ, ਪਰਮਾਤਮਾ ਅਮੁੱਲ ਹੈ। ਆਖੇ ਸੁਰ ਨਰ ਮੁਨਿ ਜਨ ਸੇਵ। ਮੁਨੀ ਜਨ ਜੋ ਮੌਨ ਧਾਰਨ ਕਰੀ ਬੈਠੇ ਨੇ, ਆਮ ਸਾਧਾਰਨ ਮਨੁੱਖ ਔਰ ਦੇਵਤੇ ਸਾਰੇ ਕਹਿ ਰਹੇ ਨੇ ਤੂੰ ਅਮੁੱਲ ਹੈ, ਅਮੁੱਲ ਹੈ, ਅਮੁੱਲ ਹੈ। ਕੇਤੇ ਆਖੇ ਆਖਣ ਪਾਹਿ। ਕਿਤਨੇ ਨਵੇਂ ਨੇ, ਅਜੇ ਹੁਣੇ ਕਹਿਣ ਨੂੰ ਪੈ ਗਏ ਨੇ, ਭਾਵ ਨਵੇਂ ਸਤਸੰਗੀ ਨੇ, ਨਵੇਂ ਵਿਆਖਿਆਕਾਰ ਨੇ, ਨਵੇਂ ਪਾਠੀ ਨੇ, ਨਵੇਂ ਅਭਿਆਸੀ ਨੇ, ਨਵਾਂ ਹੀ ਜਪ ਤਪ ਕਰਨ ਵਾਲੇ ਨੇ। ਇਸ ਤਰ੍ਹਾਂ ਦੇ ਵੀ ਜਿਹੜੇ ਨਵੇਂ ਪੈ ਰਹੇ ਨੇ ਆਖਣ ਦੇ ਵਿੱਚ, ਉਸਤਤ ਕਰਨ ਦੇ ਵਿੱਚ, ਜਪ ਤਪ ਕਰਨ ਦੇ ਵਿੱਚ, ਉਹ ਵੀ ਕਹਿ ਰਹੇ ਨੇ ਅਮੁੱਲ ਹੈ, ਅਮੁੱਲ ਹੈ, ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਗਿਣਤੀ ਮਿਣਤੀ ਨਹੀਂ ਕੀਤੀ ਜਾ ਸਕਦੀ। ਕੇਤੇ ਕਹਿ ਕਹਿ ਉੱਠ ਉੱਠ ਜਾਏ। ਪਰ ਅਨੰਤ ਨੇ ਐਸੇ ਜੋ ਆਖ ਆਖ ਕੇ ਸੰਸਾਰ ਤੋਂ ਰੁਖਸਤ ਹੋ ਗਏ।
ਦੇਹੀ ਉਹਨਾਂ ਦੀ ਛੀਣ ਹੋ ਗਈ ਔਰ ਸੂਖਸ਼ਮ ਸਰੀਰ ਉਹਨਾਂ ਦੇ ਪਰਮਾਤਮਾ ਦੇ ਚ ਲੀਨ ਹੋ ਗਏ। ਉਹ ਵੀ ਆਖਿਰ ਇਹੀ ਕਹਿ ਕਹਿ ਕੇ ਜਗਤ ਤੋਂ ਉੱਠ ਗਏ, ਸੰਸਾਰ ਤੋਂ ਚਲੇ ਗਏ। ਏਤੇ ਕੀਤੇ ਹੋਰ ਕਰੇ, ਤਾਂ ਆਖ ਨ ਸਕੇ ਕੇਈ ਕੇ। ਜਿਤਨੇ ਆਖ ਰਹੇ ਨੇ ਕਿ ਉਹ ਅਮੁੱਲ ਹੈ, ਅਮੁੱਲ ਹੈ, ਇਤਨੇ ਹੀ ਹੋਰ ਹੋ ਜਾਣ। ਭਾਵ ਅਨੰਤ ਜੋ ਆਖ ਰਹੇ ਨੇ, ਇਤਨੇ ਹੀ ਅਨੰਤ ਹੋਰ ਹੋ ਜਾਣ, ਤਾਂ ਵੀ ਉਸ ਪਰਮਾਤਮਾ ਦਾ ਪੂਰਨ ਤੌਰ ਤੇ ਅੰਦਾਜ਼ਾ ਲਾਣਾ ਕਠਿਨ ਹੈ ਕਿ ਉਹ ਕਿੰਨਾ ਕੁ ਹੈ, ਉਹ ਕਿੰਨਾ ਕੁ ਹੈ। ਤਾਂ ਆਖ ਨ ਸਕੇ ਕੇਈ ਕੇ। ਇਹ ਜਿਹੜੀ ਇੱਕ ਭੁੱਖ ਹੈ, ਮੈਂ ਜਾਣ ਲਵਾਂ ਔਰ ਪੂਰਨ ਜਾਣ ਲਵਾਂ, ਇਹ ਬੜੀ ਪਰਬਲ ਭੁੱਖ ਸਮੇਂ ਦੇ ਨਾਲ ਨਾਲ ਵੱਧਦੀ ਹੈ, ਖਾਸ ਕਰਕੇ ਸੂਝਵਾਨ ਪੁਰਸ਼ਾਂ ਦੇ ਅੰਦਰ। ਪਰ ਮਹਾਰਾਜ ਕਹਿੰਦੇ ਨੇ, ਇਸ ਤਰ੍ਹਾਂ ਦੇ ਸੂਝਵਾਨ ਜਿਤਨੇ ਮੌਜੂਦ ਨੇ, ਇਤਨੇ ਹੋਰ ਵੀ ਹੋ ਜਾਣ ਤੇ ਸਾਰਿਆਂ ਦੀ ਸੂਝ ਬੂਝ ਇੱਕ ਸੁਰਤਾਲ ਹੋ ਜਾਏ, ਤਾਂ ਵੀ ਉਹ ਨਹੀਂ ਆਖ ਸਕਣਗੇ ਕਿ ਪ੍ਰਮਾਤਮਾ ਇਤਨਾ ਹੈ, ਇਤਨਾ ਹੈ। ਉਹਨਾਂ ਨੂੰ ਕਹਿਣਾ ਪਏਗਾ, ਅਮੁੱਲ ਹੈ, ਅਮੁੱਲ ਹੈ, ਅੰਦਾਜ਼ਾ ਨਹੀਂ ਲਾ ਸਕਦੇ। ਜੇਵਡ ਭਾਵੇ ਤੇਵਡ ਹੋਏ, ਨਾਨਕ ਜਾਣੇ ਸਾਚਾ ਸੋਏ। ਜਿਤਨਾ ਉਹ ਚਾਹੁੰਦਾ ਹੈ, ਉਤਨਾ ਉਹ ਪਰਮਾਤਮਾ ਹੋ ਜਾਂਦਾ ਹੈ, ਉਤਨਾ ਉਹ ਪਸਰ ਜਾਂਦਾ ਹੈ। ਬ੍ਰਹਮ ਦਾ ਮਤਲਬ ਵੀ ਹੈ ਜੋ ਫੈਲ ਰਿਹਾ ਹੈ, ਫੈਲ ਰਿਹਾ ਹੈ, ਪਸਰ ਰਿਹਾ ਹੈ, ਪਸਰ ਰਿਹਾ ਹੈ। ਪਰ ਜਿਤਨਾ ਉਹ ਚਾਹੁੰਦਾ ਹੈ, ਉਤਨਾ ਉਹ ਹੋ ਜਾਂਦਾ ਹੈ। ਔਰ ਉਹ ਕਿਤਨਾ ਹੋ ਜਾਂਦਾ ਹੈ, ਕਿਤਨਾ ਹੋ ਗਿਆ ਹੈ, ਨਾਨਕ ਜਾਣੇ ਸਾਚਾ ਸੋਏ। ਉਹ ਸੱਚਾ ਜੋ ਸੁਭਾਇਮਾਨ ਹੈ, ਆਪ ਹੀ ਜਾਣਦਾ ਹੈ, ਆਪ ਹੀ ਜਾਣਦਾ ਹੈ ਮੈਂ ਕਿੰਨਾ ਕੁ ਹਾਂ, ਮੈਂ ਕਿਤਨਾ ਕੁ ਹਾਂ। ਆਪਣੀ ਹੋਂਦ ਨੂੰ ਉਹ ਆਪ ਹੀ ਜਾਣਦਾ ਹੈ, ਹੋਰ ਕੋਈ ਵੀ ਨਹੀਂ ਜਾਣਦਾ, ਹੋਰ ਕੋਈ ਵੀ ਨਹੀਂ ਜਾਣਦਾ। ਹਾਂ, ਜਾਣਨ ਵਾਲਾ ਲੀਨ ਹੋ ਜਾਂਦਾ ਹੈ, ਬੂੰਦ ਸਾਗਰ ਹੋ ਜਾਂਦੀ ਹੈ, ਕਿਰਨ ਸੂਰਜ ਹੋ ਜਾਂਦੀ ਹੈ, ਪਰ ਅੰਤ ਪਾਣਾ ਕਠਿਨ ਹੈ। ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਤੂੰ ਤੇ ਸਾਗਰ ਹੈ, ਮੈਂ ਸਾਗਰ ਦੀ ਮਛਲੀ। ਭਾਵੇਂ ਮਛਲੀ ਦਾ ਸ਼ੌਕ ਹੋਵੇਗਾ, ਮਛਲੀ ਦੀ ਚਾਹਤ ਹੋਵੇਗੀ, ਮਛਲੀ ਦੀ ਤੜਪ ਹੋਵੇਗੀ, ਨਾਪ ਲਵਾਂ ਮੈਂ ਸਾਗਰ ਨੂੰ, ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੇ ਖਤਮ ਹੁੰਦਾ ਹੈ, ਔਰ ਇਸ ਦੇ ਵਿੱਚ ਕਿੰਨਾ ਕੁ ਜਲ ਹੈ।
ਅਗਰ ਐਸਾ ਯਤਨ ਕਰਨ ਲੱਗੇ ਤਾਂ ਯਤਨ ਕਰਦਿਆਂ ਕਰਦਿਆਂ ਇਹ ਮਛਲੀਆਂ ਥੱਕ ਜਾਣਗੀਆਂ, ਇੱਕ ਦਿਨ ਟੁੱਟ ਜਾਣਗੀਆਂ, ਲੇਕਿਨ ਸਾਗਰ ਕਿਤਨਾ ਹੈ ਨਹੀਂ ਜਾਣ ਸਕਣਗੀਆਂ, ਨਹੀਂ ਜਾਣ ਸਕਣਗੀਆਂ। ਜੋ ਸਾਗਰ ਦੇ ਤਲ ਤੇ ਮਛਲੀ ਦੀ ਹਾਲਤ ਹੋ ਸਕਦੀ ਹੈ, ਸੰਸਾਰ ਦੇ ਤਲ ਤੇ ਉਹੀ ਹਾਲਤ ਉਸ ਮਨੁੱਖ ਦੀ ਹੋ ਸਕਦੀ ਹੈ ਜੋ ਉਸ ਨੂੰ ਜਾਣਨ ਦੀ ਕੋਸ਼ਿਸ਼ ਕਰੇ, ਸਮਝਣ ਦੀ ਕੋਸ਼ਿਸ਼ ਕਰੇ। ਸਮਝ ਸਮਝ ਕੇ ਇੱਕ ਗੱਲ ਸਮਝ ਦੇ ਚ ਆ ਜਾਏਗੀ ਕਿ ਮੈਂ ਨਹੀਂ ਸਮਝ ਸਕਦਾ, ਮੈਂ ਨਹੀਂ ਸਮਝ ਸਕਦਾ। ਔਰ ਇਹ ਬਹੁਤ ਵੱਡੀ ਸਮਝ ਹੈ, ਬਹੁਤ ਵੱਡੀ ਸਮਝ ਹੈ। ਉਸਤਾਦ ਜ਼ੌਕ ਕਹਿੰਦੇ ਨੇ, "हम जानते थे कि इल्म से कुछ जानेंगे, पर जाना तो ये जाना कि ना जाना कुछ भी।" ਜਾਣ ਜਾਣ ਕੇ ਮੈਂ ਇਹ ਜਾਣਿਆ, ਪੜ੍ਹ ਪੜ੍ਹ ਕੇ ਮੈਂ ਇਹ ਜਾਣਿਆ, ਸਿੱਖ ਸਿੱਖ ਕੇ ਮੈਂ ਇਹ ਜਾਣਿਆ ਕਿ ਮੈਂ ਕੁਛ ਨਹੀਂ ਜਾਣਦਾ, ਮੈਂ ਕੁਛ ਨਹੀਂ ਜਾਣਦਾ, ਮੈਂ ਕੁਛ ਨਹੀਂ ਜਾਣਦਾ। ਅਥਾਹ ਸਾਗਰ ਦੇ ਚੋਂ ਇੱਕ ਚਮਚ ਪਾਣੀ ਦੀ ਮਿਲ ਵੀ ਗਈ ਤਾਂ ਕੀ ਮਿਲੀ? ਇਤਨੇ ਮਹਾਨ ਦੇ ਇੱਕ ਜ਼ਰਰੇ ਦਾ ਜੇ ਕਿਧਰੇ ਪਤਾ ਵੀ ਚੱਲ ਗਿਆ ਤਾਂ ਕੀ ਪਤਾ ਚੱਲਿਆ? ਕੁਛ ਵੀ ਨਹੀਂ। ਲੇਕਿਨ ਇੱਕ ਜ਼ਰਰੇ ਦੇ ਪਤਾ ਚੱਲਦਿਆਂ ਹੀ ਪਤਾ ਚੱਲ ਜਾਂਦਾ ਕਿ ਅਥਾਹ ਹੈ, ਮਹਾਨ ਹੈ, ਅਨੰਤ ਹੈ। ਉਹ ਪਰਿਪੂਰਨ ਪ੍ਰਮਾਤਮਾ ਆਪ ਹੀ ਜਾਣਦਾ ਹੈ ਕਿ ਉਹ ਕਿੰਨਾ ਕੁ ਹੈ, ਕਿੰਨਾ ਕੁ ਹੈ।
ਜੇ ਕੋ ਆਖੈ ਬੋਲ ਵਿਗਾੜ।
ਜੇ ਕੋਈ ਮੂਰਖ ਵਿਗੜਿਆ ਹੋਇਆ ਬੋਲ ਬੋਲੇ ਕਿ ਮੈਂ ਜਾਣਦਾ, ਮੈਂ ਜਾਣਦਾ ਔਰ ਮੈਨੂੰ ਸਭ ਕੁਝ ਪਤਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਇੱਕ ਪਾਵਨ ਵਾਕ ਵਿੱਚ ਕਹਿੰਦੇ ਨੇ, ਸੋਈ ਅਜਾਨ ਕਹੇ ਮੈਂ ਜਾਣਿਆ, ਜਾਣਨਹਾਰ ਨ ਛਾਨਾ ਰੇ। ਮਹਾਨ ਮੂਰਖ ਤੇ ਅਣਜਾਣ ਉਸ ਨੂੰ ਸਮਝ ਲਓ ਜਿਹੜਾ ਦਾਅਵਾ ਕਰੇ ਮੈਂ ਸਭ ਕੁਝ ਜਾਣਦਾ, ਮੈਂ ਸਭ ਕੁਝ ਜਾਣਦਾ। ਬਸ ਸਮਝ ਲਓ ਇਹੀ ਨਾਦਾਨ ਹੈ, ਇਹੀ ਨਾਸਮਝ ਹੈ। ਇਸ ਤਰ੍ਹਾਂ ਦਾ ਵਿਗੜਿਆ ਹੋਇਆ ਬੋਲ ਜੇ ਕੋਈ ਬੋਲੇ ਕਿ ਮੈਂ ਜਾਣਦਾ,
ਜੇ ਕੋ ਆਖੇ ਬੋਲ ਵਿਗਾੜ,
ਇਸ ਤਰ੍ਹਾਂ ਦਾ ਵਿਗੜਿਆ ਹੋਇਆ ਬੋਲ ਜੇ ਕੋਈ ਆਖੇ ਤੇ ਜੇ ਕੋਈ ਬੋਲੇ। ਅਕਸਰ ਨਾਦਾਨ ਲੋਕ ਐਸਾ ਕਹਿੰਦੇ ਨੇ, ਮੈਂ ਸਭ ਕੁਝ ਜਾਣਦਾ, ਮੈਂ ਸਭ ਕੁਝ ਜਾਣਦਾ। ਮਿਲਣਗੇ ਜਗਤ ਵਿੱਚ ਐਸੇ ਅਨੰਤ। ਔਰ ਐਸਾ ਦਾਅਵਾ ਬਚਪਨਾ ਹੀ ਹੈ। ਏਥਨ ਦਾ ਪ੍ਰਸਿੱਧ ਸੰਤ ਸੁਕਰਾਤ ਕਿਹਾ ਕਰਦਾ ਸੀ, ਬੱਚਿਆਂ ਨੂੰ ਇਕੱਠਾ ਕਰਕੇ ਔਰ ਬੱਚਿਆਂ ਦੇ ਵਿੱਚ ਬੈਠ ਕੇ, ਜਦ ਇਹ ਖੁਦ ਬੱਚਾ ਸੀ ਤਾਂ ਦਾਅਵਾ ਕਰਦਾ ਸੀ, ਮੈਂ ਸਭ ਕੁਝ ਜਾਣਦਾ, ਮੈਂ ਸਭ ਕੁਝ ਜਾਣਦਾ, ਮੈਨੂੰ ਸਭ ਕੁਝ ਪਤਾ ਹੈ। ਪਰ ਜਦ ਜਵਾਨ ਹੋਇਆ ਤਾਂ ਜਵਾਨਾਂ ਦੀ ਮਹਿਫਿਲ ਦੇ ਵਿੱਚ ਉਸਨੇ ਦਾਅਵਾ ਕੀਤਾ, ਕੁਝ ਐਸਾ ਵੀ ਹੈ ਮੈਂ ਨਹੀਂ ਜਾਣਦਾ, ਮੈਂ ਨਹੀਂ ਜਾਣਦਾ। ਪਰ ਜਦੋਂ ਬੁੱਢਾ ਹੋ ਗਿਆ, ਉਸਨੇ ਐਲਾਨੀਆ ਕਹਿਣਾ ਸ਼ੁਰੂ ਕੀਤਾ, ਮੈਂ ਕੁਝ ਵੀ ਨਹੀਂ ਜਾਣਦਾ, ਮੈਂ ਕੁਝ ਵੀ ਨਹੀਂ ਜਾਣਦਾ। ਜਾਣਨ ਦਾ ਜਿਹੜਾ ਕੋਈ ਦਾਅਵਾ ਕਰੇ, ਇਸ ਤਰ੍ਹਾਂ ਦਾ ਵਿਗੜਿਆ ਹੋਇਆ ਕੋਈ ਬੋਲ ਬੋਲੇ, ਤਾਂ ਲਿਖੀਏ ਸਿਰ ਗਾਵਾਰਾਂ ਗਾਵਾਰ। ਤਾਂ ਉਸ ਨੂੰ ਸਮਝਣਾ ਚਾਹੀਦਾ ਹੈ, ਉਸ ਨੂੰ ਲਿਖ ਦੇਣਾ ਚਾਹੀਦਾ ਹੈ, ਇਹ ਮੂਰਖਾਂ ਦਾ ਮਹਾਨ ਮੂਰਖ ਹੈ, ਗਵਾਰਾਂ ਦਾ ਮਹਾਨ ਗਵਾਰ ਹੈ, ਇਹ ਜੜ ਬੁੱਧ ਹੈ, ਇਹ ਨਾਸਮਝ ਹੈ, ਇਸ ਨੂੰ ਕੁਝ ਵੀ ਪਤਾ ਨਹੀਂ। ਉਹੀ ਅਗਿਆਨੀ ਹੈ ਜੋ ਗਿਆਨੀ ਹੋਣ ਦਾ ਦਾਅਵਾ ਕਰੇ, ਔਰ ਉਹੀ ਗਿਆਨੀ ਹੈ ਜੋ ਕਹਿ ਦੇ ਮੈਂ ਕੁਝ ਨਹੀਂ ਜਾਣਦਾ, ਮੈਂ ਕੁਝ ਨਹੀਂ ਜਾਣਦਾ। ਦਰਅਸਲ ਨਾ ਕੁਝ ਜਾਣਨਾ ਵੀ ਇੱਕ ਜਾਣਨਾ ਹੈ ਔਰ ਉਸ ਦੇ ਚ ਇੱਕ ਰਸ ਹੈ, ਆਨੰਦ ਹੈ। ਪਰ ਜੇ ਦਾਅਵਾ ਕਰੇ ਮੈਂ ਜਾਣਦਾ, ਮੈਂ ਜਾਣਦਾ, ਤਾਂ ਮਹਾਰਾਜ ਕਹਿੰਦੇ ਨੇ ਉਹਨੂੰ ਗਵਾਰਾਂ ਦਾ ਮਹਾਨ ਗਵਾਰ ਸਮਝ ਲੈਣਾ ਚਾਹੀਦਾ ਹੈ।